ਹਾਂਜੀ, ਅੱਜ ਜਿਹੜੀ ਆਪਾਂ ਰੈਸਪੀ ਲੈ ਕੇ ਆਏ ਹਾਂ, ਉਹ ਹੈ ਜੀ ਬਾਥੂ ਦੇ ਪਰੌਂਠੇ। ਤੇ ਇਹ ਆਪਣੇ ਘਰੇ ਹੀ ਬੂਟੇ ਲੱਗੇ ਹੋਏ ਆ, ਆਮ ਨਹੀਂ ਹੈਗਾ ਇਹ, ਜੰਗਲੀ ਨਹੀਂ ਹੈਗਾ ਇਹ। ਇਹ ਯੂਨੀਵਰਸਿਟੀ ਤੋਂ ਵੀ ਮੰਗਾਇਆ ਸੀ ਤੇ ਉਹਦੇ ਆਪਾਂ ਪਰੌਂਠੇ ਬਣਾਉਂਦੇ ਹੁੰਦੇ ਹਾਂ। ਇਹ ਗਰਮੀ ਤੇ ਸਿਆਲ 'ਚ ਦੋਵਾਂ 'ਚ ਹੀ ਚੱਲਦਾ ਜੀ। ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਇਹਦੀ ਰੈਸਪੀ, ਤੇ ਜੁੜੇ ਰਹੋ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਤੁਸੀਂ ਪਾਣੀ ਨਾਲ ਸਾਫ਼ ਕਰ ਲੈਣਾ, ਤਾਂ ਜੇ ਇਹਦੇ ਵਿੱਚ ਜੋ ਰੇਤ ਕਣ ਲੱਗੇ ਹੋਏ ਆ ਉਹ ਲਹਿ ਜਾਣ। ਪਾਣੀ ਨਾਲ ਦੋ ਤਿੰਨ ਵਾਰੀ ਇਹਨੂੰ ਧੋ ਲੈਣਾ। ਇਹਦੀ ਰੈਸਪੀ ਬੜੀ ਆਸਾਨ ਹੈ ਜੀ। ਹੁਣ ਆਪਾਂ ਇਹਨੂੰ ਧਰਤਾ ਚੁੱਲ੍ਹੇ ਤੇ ਉਬਲਣ ਦੇ ਲਈ, ਤੇ ਇਹ 5 ਕੁ ਮਿੰਟਾਂ 'ਚ ਉਬਲ ਜੂਗਾ ਜੀ। ਤੇ ਜਦੋਂ ਇਹ ਕੱਚਾਪਣ ਇਹਦੇ 'ਚੋਂ ਦੂਰ ਹੋ ਜੇ, ਤੇ ਉਦੋਂ ਇਹਨੂੰ ਤੁਸੀਂ ਪਾਣੀ 'ਚੋਂ, ਗਰਮ 'ਚੋਂ ਕੱਢ ਲੈਣਾ, ਚੁੱਲ੍ਹੇ ਤੋਂ ਲਾਹ ਲੈਣਾ, ਫਰਾਈ ਪੈਨ 'ਚੋਂ ਕੱਢ ਲੈਣਾ। ਲਓ ਜੀ, ਆਪਣਾ ਜਿਹੜਾ ਬਾਥੂ ਆ ਉਹ ਉਬਲ ਚੁੱਕਿਆ, ਤੇ ਹੁਣ ਇਹਨੂੰ ਆਪਾਂ ਕਿਸੇ ਭਾਂਡੇ 'ਚ ਕੱਢ ਕੇ ਨਿਚੋੜ ਲਾਂਗੇ ਜੀ। ਇਹਦੇ ਵਿੱਚ ਆਪਾਂ ਇੱਕ ਕੱਟਿਆ ਹੋਇਆ ਪਿਆਜ਼ ਛੋਟਾ ਛੋਟਾ ਤੇ ਇੱਕ ਹਰੀ ਮਿਰਚ ਪਾਈ ਹੈ ਜੀ। ਬਾਕੀ ਤੁਸੀਂ ਸਵਾਦ ਅਨੁਸਾਰ ਇਹਦੇ 'ਚ ਅਦਰਕ ਲਸਣ ਦਾ ਪੇਸਟ ਪਾ ਸਕਦੇ ਹੋ। ਹੁਣ ਆਪਾਂ ਇਹਦਾ ਆਟਾ ਤਿਆਰ ਕਰਾਂਗੇ ਜੀ। ਤੇ ਆਹ ਥੋੜ੍ਹੀ ਜਿਹੀ ਜਵੈਣ ਤੇ ਲੂਣ ਪਾਵਾਂਗੇ ਜੀ, ਅੱਧਾ ਕੁ ਚਮਚ, ਸਵਾਦ ਅਨੁਸਾਰ ਲੂਣ ਪਾਉਣਾ ਤੁਸੀਂ ਜਿੰਨਾ ਤੇਜ਼ ਖਾਂਦੇ ਹੋ। ਤੇ ਲਾਲ ਮਿਰਚ ਸਵਾਦ ਅਨੁਸਾਰ ਉਹ ਵੀ। ਤੇ ਆਹ ਇੱਕ ਚਾਟ ਮਸਾਲਾ, ਤੇ ਆਹ ਆਪਾਂ ਕੱਟਿਆ ਹੋਇਆ ਪਿਆਜ਼ ਤੇ ਹਰੀ ਮਿਰਚ ਮਿਲਾਤੀ। ਲਓ ਜੀ, ਆਪਾਂ ਇਹਦੇ 'ਚ ਉਬਲਿਆ ਹੋਇਆ ਬਾਥੂ ਪਾਤਾ ਤੇ ਆਟੇ ਦੀ ਡੋ ਤਿਆਰ ਕਰ ਲੈਣੀ ਆ। ਆਟਾ ਸੇਮ ਉਵੇਂ ਹੀ ਗੁੰਨਣਾ ਜਿਵੇਂ ਆਮ ਰੋਟੀ ਦਾ ਗੁੰਨਦੇ ਆ ਜੀ। ਬਹੁਤਾ ਕਰੜਾ ਨਹੀਂ ਰੱਖਣਾ ਤੇ ਬਹੁਤਾ ਪਤਲਾ ਵੀ ਨਹੀਂ ਕਰਨਾ ਜੀ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਤਿਆਰ ਕਰ ਲੈਣਾ ਇਹਦਾ, ਡੋ ਤਿਆਰ ਕਰ ਲੈਣੀ ਆਟੇ ਦੀ। ਆਮ ਰੋਟੀ ਦੇ ਆਟੇ ਵਾਂਗੂ ਹੀ ਆਟਾ ਇਹਦਾ ਗੁੰਨਣਾ ਜੀ। ਲਓ ਜੀ, ਬਾਥੂ ਦੀ ਰੋਟੀ ਲਈ ਆਟਾ ਗੁੰਨ ਕੇ ਤਿਆਰ ਆ, ਤੇ ਹੁਣ ਆਪਾਂ ਇਹਦੀਆਂ ਰੋਟੀਆਂ ਵੇਲਾਂ। ਆਮ ਪਰੌਂਠੇ ਵਾਂਗ ਹੀ ਇਹਦਾ ਪਰੌਂਠਾ ਵੇਲਣਾ।
ਫਿਰ ਇਹਨੂੰ ਤਵੇ 'ਤੇ ਪਾ ਦੇਣਾ ਤੇ ਦੋਨੇ ਪਾਸੇ ਸੇਕਣਾ ਹਲਕੇ ਹਲਕੇ ਅੱਗ 'ਤੇ। ਤੁਸੀਂ ਤਵਾ ਨੌਨ ਸਟਿਕ ਵੀ ਲੈ ਸਕਦੇ ਹੋ, ਆਪਾਂ ਤਾਂ ਇੱਕ ਆਮ ਘਰੇਲੂ ਤਵਾ ਲਿਆ ਹੋਇਆ। ਤੇ ਇਹਨੂੰ ਦੋਨੇ ਪਾਸੇ ਤੁਸੀਂ ਦੇਸੀ ਘਿਓ ਨਾਲ ਚੋਪੜ ਸਕਦੇ ਹੋ, ਮੱਖਣ ਨਾਲ ਵੀ, ਬਾਕੀ ਜਿਹੜਾ ਵੀ ਤੁਹਾਡੇ ਕੋਲੇ ਬਟਰ ਮੌਜੂਦ ਆ ਉਹ ਤੁਸੀਂ ਲਾ ਸਕਦੇ ਹੋ। ਤੇ ਦੋਨੇ ਪਾਸੇ ਸੇਕਣੇ ਆ ਤਾਂ ਕਿ ਇਹਦੇ 'ਚ ਕੱਚਾਪਨ ਨਾ ਰਵੇ। ਠੀਕ ਹੈ ਜੀ। ਤੇ ਇਹ ਧੂੰਆਂ ਇੱਦਾਂ ਹੀ ਨਿਕਲਦਾ ਇਹਦੇ 'ਚੋਂ ਜੀ, ਧੂੰਆਂ ਇਹਦਾ ਭਾਫ ਹੈ। ਤੇ ਹੁਣ ਆਪਣਾ ਪਰੌਠਾ ਤਕਰੀਬਨ ਪੱਕ ਕੇ ਤਿਆਰ ਆ। ਤੇ ਇਹਨੂੰ ਨੱਪ ਕੇ ਤੁਸੀਂ ਦੇਖ ਲੈਣਾ, ਤੇ ਵਧੀਆ ਨਾਸ਼ਤਾ ਬਣਦਾ ਜੀ ਸੁਬਾਹ ਦਾ। ਦੇਸੀ ਘਿਓ ਨਾਲ ਕੜੁੱਚ ਕਰ ਲਓ ਅਗਰ ਚਾਹਵਾਨ ਹੈਗੇ ਹੋ। ਤੇ ਲਓ ਜੀ, ਤਿਆਰ ਹੈ ਬਾਥੂ ਦੇ ਪਰੌਠੇ। ਤੁਸੀਂ ਇਹਨੂੰ ਅਚਾਰ ਨਾਲ, ਦਹੀਂ ਨਾਲ, ਜੋ ਤੁਹਾਡਾ ਜੀਅ ਕਰਦਾ ਜਿਵੇਂ ਵੀ ਉਵੇਂ ਖਾ ਸਕਦੇ ਹੋ ਤੇ ਬੜੇ ਟੇਸਟੀ ਬਣਦੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਸਾਰਿਆਂ ਦਾ।